ਬੜਾ ਸੌਖਾ ਹੁੰਦਾ ਇਹ ਚੀਜ਼ ਕਹਿ ਦੇਣਾ ਵੀ ਰੱਬ ਨੇ ਸਾਡੇ ਨਾਲ ਚੰਗਾ ਨਹੀਂ ਕੀਤਾ। ਜਿੱਥੇ ਰੱਬ ਦੀ ਰਜ਼ਾ ਹੁੰਦੀ ਆ, ਉੱਥੇ ਚੰਗਾ ਹੀ ਚੰਗਾ ਹੁੰਦਾ ਆ, ਭਾਵੇਂ ਉਸ ਵੇਲੇ ਨੂੰ ਆਪਾਂ ਸਮਝ ਸਕੀਏ ਜਾਂ ਨਾ ਸਕੀਏ। ਕਈ ਵਾਰ ਰਸਤੇ ਬੰਦ ਹੋਣਾ ਨੁਕਸਾਨ ਨਹੀਂ ਹੁੰਦਾ, ਉਹ ਰੱਬ ਵੱਲੋਂ ਇੱਕ ਸੰਕੇਤ ਹੁੰਦਾ ਵੀ ਹੱਲੇ ਤੂੰ ਰੁਕ ਜਾ। ਜੋ ਤੁਧੁ ਭਾਵੈ ਸੋਈ ਚੰਗਾ, ਕਿੰਨੇ ਵੱਡੇ ਸ਼ਲੋਕ ਨੇ। ਜੋ ਉਸ ਅਕਾਲ ਪੁਰਖ ਵਾਹਿਗੁਰੂ ਨੇ ਤੁਹਾਨੂੰ ਚਾਹੁਣਾ ਆ, ਉਹੀ ਦੇਣਾ ਆ। ਜੋ ਉਹਦੀ ਰਜ਼ਾ ਹੋਊਗੀ, ਉਹ ਆਪਾਂ ਨੂੰ ਮੰਨਣੀ ਹੀ ਪੈਣੀ ਆ। ਉਹਦੀ ਰਜ਼ਾ ਤੋਂ ਆਪਾਂ ਬਾਹਰ ਹੋ ਕੇ ਨਹੀਂ ਚੱਲ ਸਕਦੇ। ਬੜਾ ਸੌਖਾ ਹੋ ਜਾਂਦਾ ਇਹ ਚੀਜ਼ ਕਹਿਣਾ ਵੀ ਹੱਲੇ ਰੱਬ ਨੇ ਕੁਝ ਨਹੀਂ ਕੀਤਾ ਸਾਡੇ ਲਈ। ਰੱਬ ਤੁਹਾਡੇ ਲਈ ਹਰ ਰੋਜ਼ ਕੁਝ ਨਾ ਕੁਝ ਕਰ ਰਿਹਾ ਵਾ। ਜੇ ਤੁਸੀਂ ਰੋ ਵੀ ਰਹੇ ਆ ਨਾ, ਉਹ ਵੀ ਇੱਕ ਇੱਕ ਹੰਝੂ ਰੱਬ ਨੂੰ ਯਾਦ ਆ, ਉਹ ਭੁੱਲਣ ਵਾਲਿਆਂ ਚੋਂ ਨਹੀਂ ਹੈਗਾ। ਆਪਾਂ ਰੱਬ ਨੂੰ ਭੁੱਲ ਚੁੱਕੇ ਹਾਂ, ਰੱਬ ਆਪਾਂ ਨੂੰ ਨਹੀਂ ਭੁੱਲਿਆ ਹੈਗਾ। ਇਹ ਚੀਜ਼ ਹਮੇਸ਼ਾ ਯਾਦ ਰੱਖਿਓ। ਰੱਬ ਆਪਣੇ ਹਮੇਸ਼ਾ ਹਿਰਦੇ ਦੇ ਅੰਦਰ ਵਸਦਾ ਆ, ਉਹਨੂੰ ਬਸ ਦੇਖਣ ਦੀ ਜ਼ਰੂਰਤ ਆ ਸਾਨੂੰ, ਫੋਕਸ ਕਰਨ ਦੀ ਲੋੜ ਆ ਸਾਨੂੰ।